ਇੱਕ ਨੈਡਾ ਫੇਰੀ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਲਾਈਆਂ ਅਸੀਂ ਕੈਲਗਰੀ ਸੰਗਤ ਨੂੰ ਮਿਲੇ ਫੇਰੀ ਦੇ ਵਿੱਚ ਮਿਲੇ ਸਸ ਕਟੋਨ ਸ਼ਹਿਰ ਆ ਜਿਹੜਾ ਉੱਥੇ ਮਿਲੇ ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਿੱਥੇ-ਜਿੱਥੇ ਵੀ ਸੰਗਤ ਨੂੰ ਮਿਲੇ ਆ ਉੱਥੇ ਇਹੀ ਬੇਨਤੀਆਂ ਕੀਤੀਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀਆਂ ਇਹ ਬੇਨਤੀਆਂ ਨੂੰ ਗੂਰ ਪਵੇ ਉਹਨੂੰ ਸਾਡੇ ਵਰਗੇ ਚੋਰ ਚੱਕੇ ਸਮਾਜ ਸੇਵੀ ਬਣੇ ਫਿਰਦੇ ਨੇ ਕਿਉਂਕਿ ਅਸੀਂ ਆਪਣੇ ਆਪ ਨੂੰ ਕਿਸੇ ਸਮਾਜ ਸੇਵੀ ਦੇ ਦਰਜੇ ਦੇ ਬਰਾਬਰ ਨਹੀਂ ਸਮਝਦੇ ਅਸੀਂ ਤਾਂ ਪਾਪੀ ਸੀ ਪਤਾ ਨਹੀਂ ਪ੍ਰਮਾਤਮਾ ਨੇ ਕਿਹੜੇ ਸਮੇਂ ਸਾਡੀ ਇਹ ਡਿਊਟੀ ਲਾਤੀ ਉਹ ਟਾਬੇ ਤੋ ਜਿਹੜੀ ਅਸੀਂ ਇਹ ਸੇਵਾ ਸ਼ੁਰੂ ਕਰਕੇ ਅੱਜ ਇੱਥੇ ਤਿੱਕਰ ਪਹੁੰਚ ਗਏ ਆ ਇਹ ਸਾਡੀ ਔਕਾਤ ਨਹੀਂ ਸਾਡੀ ਸੋਚ ਨਹੀਂ ਸਾਡੀ ਸਮਝ ਨਹੀਂ ਸੀ ਤੁਸੀਂ ਇੱਥੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਹੋ ਵਾਹਿਗੁਰੂ ਦੀ ਬੜੀ ਕਿਰਪਾ ਤੁਹਾਨੂੰ ਸੱਚੇ ਪਾਤਸ਼ਾਹ ਨੇ ਦਸਵੰਦ ਦੀ ਸੇਵਾ ਦਾਨ ਕਰਨ ਦਾ ਬਲ ਬਖਸ਼ਿਆ ਤੁਸੀਂ ਸਾਡੇ ਵਰਗਿਆਂ ਨੇ ਸਸਥਾਵਾਂ ਨੂੰ ਵੱਡਿਆਂ ਕਰਨ ਦੀ ਬਜਾਏ ਤੁਸੀਂ ਆਪੋ ਆਪਣੇ ਪਿੰਡਾਂ ਨੂੰ ਸੰਭੋਜੀ ਆਪੋ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰੋ ਔਰ ਆਪਣੇ ਹੱਥੀ ਇੱਕ ਸਿਸਟਮ ਬਣਾਓ ਕੋਈ ਇਦਾਂ ਦਾ ਵੀ ਆਪਣੇ ਪਿੰਡ 'ਚ ਅਸੀਂ ਲੋਕਾਂ ਦੀ ਮਦਦ ਅਸੀਂ ਇੱਥੇ ਕੋਈ ਡੋਨੇਸ਼ਨ ਲੈਣ ਵਾਸਤੇ ਨਹੀਂ ਆਏ ਅਸੀਂ ਇੱਥੇ ਕੋਈ ਡੋਨੇਸ਼ਨ ਕੈਂਪਨੀ ਅਸੀਂ ਸਾਡੀ ਇਸ ਕੈਨੇਡਾ ਦੀ ਫੇਰੀ ਤੇ ਅਸੀਂ ਕਿਸੇ ਤੋਂ ਇੱਕ ਵੀ ਡਾਲਰ ਡੋਨੇਸ਼ਨ ਦੇ ਰੂਪ ਵਿੱਚ ਨਹੀਂ ਲਿਆ ਤੇ ਅਸੀਂ ਚਾਹੁੰਦੇ ਵੀ ਨਹੀਂ ਵੀ ਅਸੀਂ ਆ ਕੇ ਇੱਥੇ ਡੋਨੇਸ਼ਨਾਂ ਇਕੱਠੀਆਂ ਕਰਕੇ ਲੈ ਕੇ ਜਾਈਏ ਅਸੀਂ ਚਾਹੁੰਦੇ ਆ ਵੀ ਲੋੜ ਹੀ ਨਾ ਪਵੇ ਅਬੇ ਸੁਪਨਿਆਂ ਦੇ ਘਰ ਦੀ ਅੱਜ ਜਿਹੜੀ ਬਿਲਡਿੰਗ ਬਣੀ ਆ ਉਥੇ ਚੰਗਾ ਐਜੂਕੇਸ਼ਨ ਸੈਂਟਰ ਬਣ ਗਿਆ ਜਿੱਥੇ ਫ੍ਰੀ ਆਫ ਕੋਰਸ ਬੱਚਿਆਂ ਨੂੰ ਐਜੂਕੇਸ਼ਨ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰੀ ਕੈਨੇਡਾ ਦੇ ਵਿੱਚ ਭੈਣਾ ਭਰਾਵਾਂ ਦੇ ਨਾਲ ਬੈਠ ਕੇ ਕੁਝ ਵਿਚਾਰਾ ਸਾਂਝੀਆਂ ਕਰਨ ਦਾ ਮੌਕਾ ਮਿਲਿਆ ਜਿੱਥੇ ਸਾਡੇ ਪੰਜਾਬੀ ਭਾਈਚਾਰੇ ਦੇ ਬਹੁਤ ਸਾਰੇ ਭੈਣ ਭਰਾ ਵੀਰ ਬੈਠੇ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾ ਕੇ ਬੜੀਆਂ ਮੱਲਾਂ ਮਾਰੀਆਂ ਇਹਨਾਂ ਤੇ ਕਮਾਈਆਂ ਕੀਤੀਆਂ ਉਹਨਾਂ ਨੂੰ ਅਸੀਂ ਇੱਕ ਸਨੇਹਾ ਦੇ ਕੇ ਆਏ ਆ ਅਸੀਂ ਜਿਹੜਾ ਪਿਛਲੇ 10 ਸਾਲਾਂ ਦੇ ਵਿੱਚ ਮਹਿਸੂਸ ਕੀਤਾ ਜੋ ਚੀਜ਼ ਨੂੰ ਹੰਡਾ ਰਹੇ ਆ ਉਹਦੇ ਵਿੱਚੋਂ ਜੋ ਸਾਨੂੰ ਲੱਗਿਆ ਉਹ ਸੁਨੇਹਾ ਭੈਣਾ ਭਰਾਵਾਂ ਨਾਲ ਸਾਂਝਾ ਕੀਤਾ ਵੀ ਅੱਜ ਮਨੁਖਤਾਰੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ 800 ਤੋਂ ਪਲੱਸ ਮੈਂਬਰ ਅਸੀਂ ਇੱਕ ਛੱਤ ਹੇਠ ਰਹਿੰਦੇ ਹਾਂ ਜਿੱਥੇ ਬਹੁਤ ਸਾਰੇ ਬੱਚੇ ਨੇ ਬੱਚੀਆਂ ਨੇ ਮਾਮਾ ਨੇ ਭੈਣਾ ਨੇ ਬਾਪੂ ਬਜ਼ੁਰਗ ਨੇ ਨੌਜਵਾਨ ਵੀਰ ਨੇ ਬਹੁਤ ਸਾਰੇ ਐਸੇ ਬੱਚੇ ਨੇ ਜਿਹੜੇ ਜਨਮ ਤੋਂ ਹੀ ਕਿਸੇ ਨਾ ਕਿਸੇ وجہ ਦੇ ਕਰਕੇ ਉਹ ਸਪੈਸ਼ਲ ਚਾਈਲਡ ਸੀ ਉਹਨਾਂ ਨੂੰ ਉਹਨਾਂ ਦੇ ਆਪਣਿਆਂ ਨੇ ਛੱਡਤਾ ਤੇ ਇਹਨਾਂ ਸਾਰੇ ਮੈਂਬਰਾਂ ਦਾ ਇੱਕ ਘਰ ਆ ਅਸੀਂ ਖੁਸ਼ੀਆਂ ਤੇ ਖੇੜਿਆਂ ਨਾਲ ਇੱਥੇ ਜੀਵਨ ਬਤੀਤ ਕਰਦੇ ਆ ਟੈਂਟ ਲਾ ਕੇ ਤੰਬੂ ਲਾ ਕੇ ਸ਼ੁਰੂ ਹੋਈ ਸੇਵਾ 2016 ਤੋਂ ਅੱਜ 225 ਤੱਕ ਜਾਂਦੇ ਜਾਂਦੇ ਆ ਇੱਕ ਬਹੁਤ ਸੋਹਣਾ ਘਰ ਵੀ ਬਣ ਗਿਆ ਉੱਥੇ ਸਕੂਲ ਆ ਸਪੈਸ਼ਲ ਬੱਚਿਆਂ ਦਾ ਉੱਥੇ ਹਸਪੀਟਲ ਲੈ ਕੇ ਛੋਟਾ ਜਿਹਾ ਉੱਥੇ ਛੋਟਾ ਜਿਹਾ ਇੱਕ ਕਿਚਨ ਬਣਾਇਆ ਹੋਇਆ ਜਿੱਥੇ ਸਾਰਿਆਂ ਦਾ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਛੋਟਾ ਜਿਹਾ ਗੁਰੂ ਘਰ ਵੀ ਆ ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਬਾਰ ਬਾਰ ਸਵਾਲ ਉੱਠਦਾ ਵਾ ਵੀ ਕੀ ਇਦਾਂ ਹੀ ਇਹਨਾਂ ਲੋਕਾਂ ਨੂੰ ਜਦੋਂ ਸਾਨੂੰ ਲੋਕ ਕਾਲ ਕਰਦੇ ਨੇ ਵੀਡੀਓ ਭੇਜਦੇ ਨੇ ਫੋਟੋਆਂ ਭੇਜਦੇ ਨੇ ਅਸੀਂ ਜਾ ਕੇ ਲੈ ਕੇ ਆਉਨੇ ਆ ਸਾਨੂੰ ਹਰ ਰੋਜ਼ 40 50 ਕੇਸ ਨਵੇਂ ਆਉਂਦੇ ਨੇ ਲੋਕ ਵੀਡੀਓ ਭੇਜਦੇ ਨੇ ਗੁੱਸਾ ਵੀ ਕਰਦੇ ਨੇ ਵੀ ਤੁਸੀਂ ਲੈ ਕੇ ਨਹੀਂ ਜਾਂਦੇ ਕੀ ਅਸੀਂ ਹਰ ਰੋਜ਼ 50 ਬੰਦੇ 40 ਬੰਦਿਆਂ ਨੂੰ ਲਿਆ ਸਕਦੇ ਆ ਕੀ ਅਸੀਂ ਇੰਨੇ ਬੰਦਿਆਂ ਦੀ ਸੇਵਾ ਕਰ ਸਕਦੇ ਕੀ ਇਹ ਸਹੀ ਹੱਲਾ ਵੀ ਉੱਥੋਂ ਚੱਕ ਚੱਕ ਕੇ ਉਹਨਾਂ ਨੂੰ ਲਿਆ ਕੇ ਇਦਾਂ ਦੇ ਸ਼ੈਲਟਰਾਂ 'ਚ ਰੱਖਿਆ ਜਾਵੇ ਜਿੱਥੇ ਅੱਜ 8 800 ਬੰਦਾ ਵਾ ਉੱਥੇ ਹੋਰ ਕੁਝ ਸਾਲਾਂ ਬਾਅਦ 10000 ਬੰਦੇ ਦੀ ਕੈਪੈਸਿਟੀ ਵੀ ਬਣ ਜਾਵੇ ਸੰਗਤ ਬੱਲੀਓ ਬਿਲਡਿੰਗ ਬਣਾ ਕੇ ਦਿੱਤੀ ਜਾਵੇ ਤੇ ਅਸੀਂ ਇੱਥੇ ਸੰਗਤ ਦੇ ਸਹਿਯੋਗ ਨਾਲ ਸੇਵਾ ਕਰੀ ਜਾਈਏ ਪਰ ਕੀ ਇਹੀ ਸਹੀ ਹੱਲ ਹੈ ਸਮਾਜ ਦਾ ਅੱਜ ਐਡਾ ਵੱਡਾ ਤਬਕਾ ਲਵਾਰਸ਼ ਕਿਦਾਂ ਹੋਣ ਲੱਗ ਗਿਆ ਅੱਜ ਲੋੜਬੰਦ ਕਿਦਾਂ ਹੋਣ ਲੱਗ ਗਿਆ ਉਹੀ ਪੰਜਾਬ ਜਿੱਥੇ ਅਸੀਂ ਅਨੰਦ ਆਤਕ ਹੁੰਦੇ ਸੀ ਅਸੀਂ ਦੂਜਿਆਂ ਦੀ ਬਾਹ ਫੜਦੇ ਸੀ ਤੇ ਉੱਥੇ ਅੱਜ ਸਾਡੇ ਪਿੰਡਾਂ ਦੇ ਵਿੱਚੋਂ ਅਸੀਂ ਇਹ ਤਸਵੀਰਾਂ ਦੇਖਣ ਨੂੰ ਮਿਲਦੇ ਤਾਂ ਇਹ ਸੁਨੇਹਾ ਅਸੀਂ ਐਨਆਰਆਈ ਭੈਣ ਭਰਾਵਾਂ ਤਿੱਕਰ ਲੈ ਕੇ ਆਏ ਆ ਕਿਉਂਕਿ ਐਨਆਰਆਈ ਭੈਣ ਭਰਾਵਾਂ ਨੇ ਹਮੇਸ਼ਾ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਦੇ ਭਲੇ ਵਾਸਤੇ ਪੰਜਾਬ ਦੀ ਪੂਰੀ ਠੋਕੇ ਮਦਦ ਕੀਤੀ ਆ ਪੈਸੇ ਥੇਲੇ ਚ ਵੀ ਹਰ ਥਾਂ ਤੇ ਅਸੀਂ ਬੇਨਤੀ ਕਰਦੇ ਆਂ ਵੀਰੋ ਤੇ ਭੈਣੋ ਤੁਸੀਂ ਆਪੋ ਆਪਣੇ ਪਿੰਡਾਂ ਵੱਲ ਨਿਗਾਹ ਮਾਰੋ ਸਾਡੇ ਵਰਗੇ ਇਹਨਾਂ ਸੰਸਥਾਵਾਂ ਨੂੰ ਹੋਰ ਵੱਡਿਆਂ ਕਰਨ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਸਸਤਾ ਬਣਾਓ ਆਪਣੇ ਪਿੰਡ 'ਚ ਤੁਹਾਨੂੰ ਥੋੜਾ ਵਿਰੋਧ ਵੀ ਸਾਹਮਣਾ ਕਰਨਾ ਪੈ ਸਕਦਾ ਥੋੜੀ ਤੁਹਾਨੂੰ ਉੱਥੇ ਜਾ ਕੇ ਡਿਸਪਾਇੰਟ ਵੀ ਹੋਵੋਗੇ ਥੋੜਾ ਤੁਸੀਂ ਪਰ ਹੌਲੀ-ਹੌਲੀ ਇੱਕ ਸਿਸਟਮ ਬਣ ਜਾਊਗਾ ਵੀ ਤੁਸੀਂ ਆਪਣੇ ਪਿੰਡ ਦੇ ਕਿਸੇ ਵੀ ਲੋੜਵੰਦ ਬਾਪੂ ਬਜ਼ੁਰਗ ਨੂੰ ਮਾਂ ਨੂੰ ਬੱਚੇ ਨੂੰ ਉਹਦੀ ਉੱਥੇ ਹੀ ਮਦਦ ਕਰ ਪਾਉਂਗੇ ਉਹਨੂੰ ਸਾਡੇ ਵਰਗੇ ਚੋਰ ਕਿ ਸਮਾਜ ਸੇਵੀ ਬਣੇ ਫਿਰਦੇ ਨੇ ਕਿਉਂਕਿ ਅਸੀਂ ਆਪਣੇ ਆਪ ਨੂੰ ਕਿਸੇ ਸਮਾਜ ਸੇਵੀ ਦੇ ਦਰਜੇ ਦੇ ਬਰਾਬਰ ਨਹੀਂ ਸਮਝਦੇ ਅਸੀਂ ਤਾਂ ਪਾਪੀ ਸੀ ਪਤਾ ਨਹੀਂ ਪ੍ਰਮਾਤਮਾ ਨੇ ਕਿਹੜੇ ਸਮੇ ਸਾਡੀ ਇਹ ਡਿਊਟੀ ਲਾਤੀ ਉਹ ਟਾਬੇ ਤੋਂ ਜਿਹੜੀ ਅਸੀਂ ਇਹ ਸੇਵਾ ਸ਼ੁਰੂ ਕਰਕੇ ਅੱਜ ਇੱਥੇ ਤਿੱਕਰ ਪਹੁੰਚ ਗਏ ਆ ਇਹ ਸਾਡੀ ਔਕਾਤ ਨਹੀਂ ਸਾਡੀ ਸੋਚ ਨਹੀਂ ਸਾਡੀ ਸਮਝ ਨਹੀਂ ਸੀ ਇਹ ਹੋ ਰਿਹਾ ਸਭ ਕੁਝ ਪਰ ਹਰ ਇੱਕ ਇਨਸਾਨ ਜੇ ਆਪਣੀ ਆਪਣੀ ਡਿਊਟੀ ਨਿਭਾਵੇ ਤਾਂ ਇਦਾਂ ਦੇ ਘਰਾਂ ਦੀ ਜ਼ਰੂਰਤ ਨਾ ਪਵੇ ਤੇ ਇਹ ਲੋਕ ਕਿੱਥੋਂ ਆਉਂਦੇ ਨੇ ਪਰ ਚੰਗੇ ਭਲੇ ਘਰਬਾਰ ਚਾਚੇ ਤਾਏ ਮਾਮੇ ਮਾਸੀਆਂ ਭੂਆ ਸਾਰਾ ਕੁਝ ਹੁੰਦਿਆਂ ਸੁਂਦਿਆਂ ਵੀ ਇੱਕ ਬੰਦੇ ਨੂੰ ਲਵਾਰਸ ਕਿਹਾ ਜਾਂਦਾ ਇੱਕ ਬੰਦੇ ਨੂੰ ਲੋਡ ਬੰਦ ਕਿਹਾ ਜਾਂਦਾ ਤੇ ਇਹ ਤਾਂ ਹੀ ਠੱਲ ਪੈ ਸਕਦੀ ਆ ਵੀ ਜੇ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੀ ਮਦਦ ਕਰੋ ਜਿੱਥੋਂ ਸਾਡੇ ਵਰਗੇ ਲੋਕ ਜਾ ਕੇ ਲੈ ਕੇ ਆਉਂਦੇ ਨੇ ਵੀ ਸਾਨੂੰ ਫੋਨ ਆਉਂਦਾ ਇੱਕ ਵੀਰ ਬੰਨਿਆ ਹੋਇਆ ਜੀ 15 ਸਾਲਾਂ ਤੋਂ ਕੋਈ ਮਾਂ ਮੰਜੇ ਤੇ ਪਈ ਆ ਉਹਦੇ ਬ੍ਰੈਸਟ ਦਾ ਕੈਂਸਰ ਆ ਕੋਈ ਬਾਪੂ ਬਜ਼ੁਰਗ ਅੱਖਾਂ ਦੋਨਾਂ ਹੋ ਗਿਆ ਚੱਲਣ ਫਿਰਨ ਚੋਗਾ ਨਹੀਂ ਰਿਹਾ ਬੱਚੇ ਹੈ ਨਹੀਂ ਸੀ ਉਹਦੇ ਪਰ ਭਤੀਜੇ ਭਾਣ ਜੇ ਕਿੱਧਰ ਗਏ ਸਭ ਭਰਾ ਭੈਣਾ ਕਿੱਧਰ ਗਏ ਸਭ ਤੇ ਜੇ ਆਪਣੇ ਖੂਨ ਨਹੀਂ ਸਾਥ ਦਿੰਦਾ ਤਾਂ ਫਿਰ ਸਮਾਜ ਸਾਥ ਦਿੰਦਾ ਸਮਾਜ ਕੌਣ ਆ ਸਮਾਜ ਅਸੀਂ ਆ ਪਿੰਡ ਹੁੰਦਾ ਪਿੰਡ ਵੀ ਪਰਿਵਾਰ ਹੀ ਹੁੰਦਾ ਤੇ ਤੁਸੀਂ ਇੱਥੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ ਵਾਹਿਗੁਰੂ ਦੀ ਬੜੀ ਕਿਰਪਾ ਤੁਹਾਨੂੰ ਸੱਚੇ ਪਾਤਸ਼ਾਹ ਨੇ ਦਸਵੰਦ ਦੀ ਸੇਵਾ ਦਾਨ ਕਰਨ ਦਾ ਬਲ ਬਖਸ਼ਿਆ ਤੁਸੀਂ ਸਾਡੇ ਵਰਗੀਆਂ ਨਾ ਸੰਸਥਾਵਾਂ ਨੂੰ ਵੱਡਿਆਂ ਕਰਨ ਦੀ بجائے ਤੁਸੀਂ ਆਪੋ ਆਪਣੇ ਪਿੰਡਾਂ ਨੂੰ ਸੰਭੋਜੀ ਆਪੋ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰੋ ਪਰ ਆਪਣੇ ਹੱਥੀ ਇੱਕ ਸਿਸਟਮ ਬਣਾਓ ਕੋਈ ਇਦਾਂ ਦਾ ਵੀ ਆਪਣੇ ਪਿੰਡ 'ਚ ਅਸੀਂ ਨੌਕਰੀ ਦੀ ਮਦਦ ਅਸੀਂ ਇੱਥੇ ਕੋਈ ਡੋਨੇਸ਼ਨ ਲੈਣ ਵਾਸਤੇ ਨਹੀਂ ਆਏ ਅਸੀਂ ਇੱਥੇ ਕੋਈ ਡੋਨੇਸ਼ਨ ਕੈਂਪਨੀ ਅਸੀਂ ਸਾਡੀ ਇਸ ਕੈਨੇਡਾ ਦੀ ਫੇਰੀ ਤੇ ਅਸੀਂ ਕਿਸੇ ਤੋਂ ਇੱਕ ਵੀ ਡਾਲਰ ਡੋਨੇਸ਼ਨ ਦੇ ਰੂਪ ਨਹੀਂ ਲਿਆ ਤੇ ਅਸੀਂ ਚਾਹੁੰਦੇ ਵੀ ਨਹੀਂ ਵੀ ਅਸੀਂ ਆ ਕੇ ਦੋਨੇਸ਼ਨਾਂ ਇਕੱਠੀਆਂ ਕਰਕੇ ਲੈ ਕੇ ਜਾਈਏ ਅਸੀਂ ਚਾਹੁੰਦੇ ਆ ਵੀ ਲੋੜ ਹੀ ਨਾ ਪਵੇ ਸਾਡੇ ਸੁਪਨਿਆਂ ਦੇ ਘਰ ਦੀ ਅੱਜ ਜਿਹੜੀ ਬਿਲਡਿੰਗ ਬਣੀ ਆ ਉਥੇ ਚੰਗਾ ਐਜੂਕੇਸ਼ਨ ਸੈਂਟਰ ਬਣ ਜੇ ਜਿੱਥੇ ਫ੍ਰੀ ਆਫ ਕੋਰਸ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਵੇ ਜਾਂ ਕੋਈ ਐਸਾ ਕੋਈ ਡਾਇਗਨੋਸ ਸੈਂਟਰ ਬਣ ਜੇ ਜਿੱਥੇ ਲੋਕਾਂ ਦੇ ਟੈਸਟ ਹੋਣ ਇਲਾਜ ਹੋਣ ਫ੍ਰੀ ਦੇ ਵਿੱਚ ਸੰਗਤ ਦੇ ਸਹਿਯੋਗ ਨਾਲ ਪਰ ਉਥੇ ਸਾਡੇ ਬਾਪੂ ਬਜ਼ੁਰਗਾਂ ਨੂੰ ਸਾਡੀਆਂ ਮਾਵਾਂ ਨੂੰ ਲਿਆ ਲਿਆ ਕੇ ਨਾ ਰੱਖਣਾ ਪਵੇ ਇਹਨਾਂ ਦੇ ਕਿਸੇ ਦੇ ਕੀੜੇ ਪਏ ਆ ਕੋਈ ਅੱਖਾਂ ਤੋਂ ਅੰਨਾਂ ਕੋਈ ਆਪਣੇ ਆ ਦੇ ਹੁੰਦਿਆਂ ਹੋਇਆਂ ਵੀ ਲਵਾਰਸ ਹੋਇਆ ਬੈਠੇ ਸੱਚੇ ਬਾਦਸ਼ਾਹ ਕਿਰਪਾ ਕਰਨ ਤੁਹਾਨੂੰ ਸਾਰਿਆਂ ਨੂੰ ਆਪਣੇ ਇਲਾਕੇ ਜਾਂ ਆਪੋ ਆਪਣੇ ਪਿੰਡਾਂ 'ਚ ਲੋਕਾਂ ਦੀ ਮਦਦ ਕਰਨ ਦਾ ਬਲਬਖਸ਼ਣ ਆ ਕੇ ਮਿਲ ਕੇ ਜਾਓ ਮਿਲ ਕੇ ਕੋਈ ਸਮਾਨ ਲੈ ਕੇ ਦੇ ਕੇ ਜਾਓ ਕੋਈ ਲੀੜਾ ਕੱਪੜਾ ਲੈ ਕੇ ਦੇ ਦਿਓ ਦਵਾਈਆਂ ਦੇ ਵਿੱਚ ਹਿੱਸਾ ਪਾ ਦਿਓ ਆਪ ਆਪਣੇ ਹੱਥੀਂ ਆ ਕੇ ਆਪਣੇ ਹੱਥੀਂ ਸੇਵਾ ਕਰਨ ਦਾ ਆਪਾਂ ਯਤਨ ਕਰੀਏ ਮਸੇਂੀਆਂ ਕਿ ਬੇਨਤੀਆਂ ਜੀ ਇਹ ਕੈਨੇਡਾ ਫੇਰੀ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਲਾਈਆਂ ਅਸੀਂ ਕੈਲਗਰੀ ਸੰਗਤ ਨੂੰ ਮਿਲੇ ਫਰੀ ਦੇ ਵਿੱਚ ਮਿਲੇ ਸਸਕਾ ਟੂਨ ਸ਼ਹਿਰ ਆ ਜਿਹੜਾ ਉੱਥੇ ਮਿਲੇ ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਿੱਥੇ-ਜਿੱਥੇ ਵੀ ਸੰਗਤ ਨੂੰ ਮਿਲੇ ਆ ਉੱਥੇ ਇਹੀ ਬੇਨਤੀਆਂ ਕੀਤੀਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀਆਂ ਇਹ ਬੇਨਤੀਆਂ ਨੂੰ ਦੂਰ ਪਵੇ ਤੇ ਹੌਲੀ-ਹੌਲੀ ਐਸੇ ਹਾਲਾਤ ਬਣਨ ਵੀ ਸਾਡੀਆਂ ਪੰਜਾਬ ਦੇ ਵਿੱਚ ਸਾਡੀਆਂ ਮਾਵਾ ਬਾਪੂ ਵੀਰਗ ਬੱਚੇ ਸਾਰੇ ਆਪੋ ਆਪਣੇ ਘਰਾਂ 'ਚ ਚੜ੍ਹਦੀ ਕਲਾ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ